ਪੁਲਿਸ ਟੀਮ ਤੇ ਹਮਲਾ, ਕੀਤੀ ਹੱਥੋਂ ਪਾਈ।
ਅਸੀਂ ਸਹਿਣੇ ਤੋਂ ਦੋ ਬੰਦੇ ਰਾਉਂਡ ਅਪ ਕੀਤੇ ਸੀਗੇ। ਇੱਕ ਨੋਮੀਨੇਟ ਕਰਕੇ ਬੰਦੇ ਨੂੰ ਅਸੀਂ ਫੜਨ ਜਾ ਰਹੇ ਸੀ।
ਪੁਲਿਸ ਦੀ ਗੱਡੀ ਦੀ ਕੀਤੀ ਭੰਨਤੋੜ, ਕੱਢੀਆਂ ਗਾਲਾਂ।
ਜਦੋਂ ਅਸੀਂ ਪਹੁੰਚੇ ਤਾਂ ਉੱਥੇ ਇੱਕ ਮੁੰਡਾ ਹੈਗਾ ਇਹ ਰਾਜਦੀਪ ਸਿੰਘ, ਉਹਦੇ ਪਿਤਾ ਜੀ ਆ ਗਏ ਮਹਿੰਦਰਪਾਲ ਸਿੰਘ। ਉਹਨੇ ਆ ਕੇ ਪੁਲਿਸ ਨਾਲ ਬਦਤਮੀਜ਼ੀ ਕੀਤੀ ਔਰ ਪਹਿਲਾਂ ਗੱਡੀ ਦੇ ਵਿੱਚ ਮੋਟਰਸਾਈਕਲ ਮਾਰਿਆ, ਫਿਰ ਉਸ ਤੋਂ ਬਾਅਦ ਉਹਨਾਂ ਨੇ ਹੱਥਾ ਹੱਥਾਪਾਈ ਕੀਤੀ ਤੇ ਉਹਦੇ ਉਹਨੂੰ ਵੇਖ ਕੇ ਉਹਦੇ ਬੇਟੇ ਨੇ ਭੱਜਣ ਦੀ ਕੋਸ਼ਿਸ਼ ਕੀਤੀ।
ਇੱਕ ਮੁਲਜ਼ਮ ਫਰਾਰ, ਹਮਲਾ ਕਰਨ ਵਾਲਾ ਗ੍ਰਿਫਤਾਰ।
ਉਸ ਤੋਂ ਬਾਅਦ ਫਿਰ ਉਹ ਮੌਕੇ ਤੋਂ ਭੱਜ ਗਿਆ ਤਾਂ ਉਹਦੇ ਪੁਲਿਸ ਨੇ ਜਿਹੜੇ ਉਹਨਾਂ ਪੁਲਿਸ ਦੀ ਕਸਟਡੀ ਵਿੱਚ ਬੰਦੇ ਸੀ ਉਹਨਾਂ ਨੂੰ ਗੱਡੀ ਵਿੱਚ ਕਾਬੂ ਕਰਕੇ ਬਿਠਾਇਆ ਤੇ ਥਾਣੇ ਲਿਆਏ। ਉਸ
ਜੀ ਹਾਂ, ਜਾਣਕਾਰੀ ਮੁਤਾਬਕ ਪੁਲਿਸ ਨਸ਼ਾ ਤਸਕਰਾਂ ਤੇ ਕਾਰਵਾਈ ਕਰਨ ਦੇ ਲਈ ਇਸ ਪਿੰਡ 'ਚ ਪਹੁੰਚੀ ਸੀ। ਇਸ ਦੌਰਾਨ ਜਦੋਂ ਪੁਲਿਸ ਵੱਲੋਂ ਮੁਲਜ਼ਮ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਨਸ਼ਾ ਤਸਕਰ ਦੇ ਪਿਤਾ ਨੇ ਪੁਲਿਸ ਟੀਮ ਤੇ ਹਮਲਾ ਕਰ ਦਿੱਤਾ, ਧਾਵਾ ਬੋਲ ਦਿੱਤਾ, ਪੁਲਿਸ ਨਾਲ ਬਦਸਲੂਕੀ ਕਰਨੀ ਸ਼ੁਰੂ ਕਰ ਦਿੱਤੀ, ਪੁਲਿਸ ਨਾਲ ਗਾਲੀ ਗਲੋਚ ਕੀਤਾ ਗਿਆ ਤੇ ਨਾਲ ਹੀ ਮੁਲਜ਼ਮ ਨੇ ਪੁਲਿਸ ਦੀ ਗੱਡੀ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਪੁਲਿਸ ਜਿਸ ਮੁਲਜ਼ਮ ਨੂੰ ਕਾਬੂ ਕਰਨ ਲਈ ਪਹੁੰਚੀ ਸੀ, ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ, ਜਿਸ ਕਰਕੇ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ, ਪੁਲਿਸ ਨੂੰ ਭਾਜੜਾਂ ਪੈ ਗਈਆਂ। ਇਹ ਹੈਰਾਨ ਕਰਦਾ ਮਾਮਲਾ ਬਰਨਾਲਾ ਤੋਂ ਸਾਹਮਣੇ ਆਇਆ, ਜਿੱਥੋਂ ਦੇ ਪਿੰਡ ਸਹਿਣਾ 'ਚ ਨਸ਼ਾ ਤਸਕਰਾਂ ਤੇ ਪੁਲਿਸ ਕਾਰਵਾਈ ਕਰਨ ਲਈ ਪਹੁੰਚੀ ਸੀ। ਆਖਰ ਕਿਵੇਂ ਇਹ ਪੂਰੀ ਘਟਨਾ ਵਾਪਰੀ ਹੈ, ਤੁਸੀਂ ਪੁਲਿਸ ਅਧਿਕਾਰੀ ਦੇ ਮੂੰਹੋਂ ਹੀ ਸੁਣ ਲਓ।
ਨਿਰਦੇਸ਼ਾਂ ਦੇ ਅਨੁਸਾਰ ਅਸੀਂ ਸਹਿਣੇ ਤੋਂ ਦੋ ਬੰਦੇ ਰਾਉਂਡ ਅਪ ਕੀਤੇ ਸੀਗੇ, ਐਫ ਆਈ ਆਰ ਲੌਜ ਕੀਤੀ ਇਹਨਾਂ 'ਤੇ ਇੱਕ ਸੌ ਚਾਰ ਨੰਬਰ। ਤਾਂ ਉਹਨਾਂ ਦੀ ਅੱਗੇ ਜਿੱਦਾਂ ਇੱਕ ਨੋਮੀਨੇਟ ਕਰਕੇ ਬੰਦੇ ਨੂੰ ਅਸੀਂ ਫੜਨ ਜਾ ਰਹੇ ਸੀ ਤਾਂ ਸਹਿਣੇ ਪਿੰਡ ਦੇ ਵਿੱਚ ਜਦੋਂ ਅਸੀਂ ਪਹੁੰਚੇ ਤਾਂ ਉੱਥੇ ਇੱਕ ਮੁੰਡਾ ਹੈਗਾ ਇਹ ਰਾਜਦੀਪ ਸਿੰਘ, ਉਹਦੇ ਪਿਤਾ ਜੀ ਆ ਗਏ ਮਹਿੰਦਰਪਾਲ ਸਿੰਘ। ਉਹਨੇ ਆ ਕੇ ਪੁਲਿਸ ਨਾਲ ਬਦਤਮੀਜ਼ੀ ਕੀਤੀ ਔਰ ਪਹਿਲਾਂ ਗੱਡੀ ਦੇ ਵਿੱਚ ਮੋਟਰਸਾਈਕਲ ਮਾਰਿਆ, ਫਿਰ ਉਸ ਤੋਂ ਬਾਅਦ ਉਹਨਾਂ ਨੇ ਹੱਥਾ ਹੱਥਾਪਾਈ ਕੀਤੀ ਤੇ ਉਹਦੇ ਉਹਨੂੰ ਵੇਖ ਕੇ ਉਹਦੇ ਬੇਟੇ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਯਾਨੀ ਉਹ ਆਪਣੇ ਬੇਟੇ ਨੂੰ ਭਜਾਉਣ ਆਇਆ ਸੀ ਕਿਉਂਕਿ ਉਹਦੇ ਬੇਟੇ ਤੇ ਪਹਿਲਾਂ ਵੀ ਚਾਰ ਪੰਜ ਪਰਚੇ ਦਰਜ ਹੈ, ਕੁਛ ਐਨ ਡੀ ਪੀ ਐਸ ਦੇ, ਇੱਕ ਤਿੰਨ ਸੌ ਸੱਤ ਦਾ ਪਰਚਾ ਦਰਜ ਹੈ। ਤਾਂ ਮਾੜਾ ਅਨਸਰ ਆ ਉਹ, ਤਾਂ ਉਹਨੂੰ ਭਜਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਫਿਰ ਉਹ ਮੌਕੇ ਤੋਂ ਭੱਜ ਗਿਆ ਤਾਂ ਉਹਦੇ ਪੁਲਿਸ ਨੇ ਜਿਹੜੇ ਉਹਨਾਂ ਪੁਲਿਸ ਦੀ ਕਸਟਡੀ ਵਿੱਚ ਬੰਦੇ ਸੀ ਉਹਨਾਂ ਨੂੰ ਗੱਡੀ ਵਿੱਚ ਕਾਬੂ ਕਰਕੇ ਬਿਠਾਇਆ ਤੇ ਥਾਣੇ ਲਿਆਏ। ਉਸ ਤੋਂ ਬਾਅਦ ਉਹਤੇ ਐਫ ਆਈ ਆਰ ਲੌਜ ਹੋ ਗਈ ਔਰ ਉਹਨੂੰ ਦੇਰ ਰਾਤ ਅਰੈਸਟ ਕਰਕੇ ਜਿਹੜੇ ਸਾਡੇ ਕੋਲ ਦੋ ਕਾਬੂ ਕੀਤੇ ਹੋਏ ਹੈਗੇ ਸੀਗੇ, ਬਲਵਿੰਦਰ ਸਿੰਘ ਬੱਬੂ ਤੇ ਰਾਜਦੀਪ ਸਿੰਘ। ਇਹ ਰਾਜਦੀਪ ਸਿੰਘ ਦੇ ਪਿਤਾ ਸੀ ਮਹਿੰਦਰ ਸਿੰਘ। ਇਹਨੇ ਆ ਕੇ ਪੁਲਿਸ ਮੁਲਾਜ਼ਮਾਂ ਨਾਲ ਆ ਕੇ ਹੱਥੋਂ ਪਾਈ ਕੀਤੀ ਤੇ ਗਾਲੀ ਗਲੋਚ ਵੀ ਕੀਤਾ, ਤਾਂ ਇਹ ਉੱਥੋਂ ਮੌਕੇ ਤੋਂ ਭੱਜ ਗਿਆ ਸੀ। ਤਾਂ ਅਸੀਂ ਉਸ ਤੋਂ ਬਾਅਦ ਐਫ ਆਈ ਆਰ ਲੌਜ ਹੋਣ ਤੋਂ ਬਾਅਦ ਇਹਦੇ ਤੇ ਵੱਖਰਾ ਇੱਕ ਮੁਕੱਦਮਾ ਦਰਜ ਕੀਤਾ ਇੱਕ ਸੌ ਪੰਜ ਨੰਬਰ। ਤਾਂ ਉਸ ਤੋਂ ਬਾਅਦ ਫਿਰ ਇਹਦੀ ਦੇਰ ਰਾਤ ਇਹਦੀ ਅਰੈਸਟ ਪਾ ਲਈ ਸੀ। ਜਿਹੜਾ ਰਾਜਦੀਪ ਆ ਉਹ ਅਜੇ ਉਹਦੇ ਮੁਕੱਦਮੇ ਜੇਰੇ ਸਮਾਇਤ ਨੇ ਮਾਨਯੋਗ ਅਦਾਲਤ ਦੇ ਵਿੱਚ, ਤੇ ਮਹਿੰਦਰ ਸਿੰਘ ਤੇ ਪਹਿਲਾ ਮੁਕੱਦਮਾ ਸੀਗਾ। ਜਿਹੜੇ ਨਸ਼ਾ ਤਸਕਰ ਹੈ ਬਖਸ਼ੇ ਨਹੀਂ ਜਾਣਗੇ, ਨੋਮੀਨੇਟ ਬੰਦੇ ਉਹਦੀ ਜਿਹੜਾ ਬੰਦਾ ਇੱਕ ਨੋਮੀਨੇਟ ਕੀਤਾ ਉਹਦੀ ਜਲਦੀ ਅਰੈਸਟ ਪਾਈ ਜਾਊਗੀ। ਇਹ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਹੈ, ਉਹਨਾਂ ਤੇ ਪੁਲਿਸ ਕਾਰਵਾਈ ਕਰ ਰਹੀ ਹੈ।
ਸਰ, ਕਿੰਨੇ ਜਣੇ ਅਰੈਸਟ ਕੀਤੇ ਹੁਣ ਤੱਕ ਜੀ?
ਹੁਣ ਤੱਕ ਇਹ ਐਨਡੀਪੀਐਸ ਦੇ ਵਿੱਚ ਦੋ ਤੇ ਇੱਕ ਸੌ ਪੰਜ ਨੰਬਰ ਮੁਕੱਦਮਾ ਜਿਹੜਾ ਇਹ ਪੁਲਿਸ ਦੀ ਡਿਊਟੀ 'ਚ ਵਿਘਨ ਪਾਉਣ ਦਾ, ਉਹਦੇ ਤੇ ਉਹਦੇ ਵਿੱਚ ਇੱਕ ਬੰਦੇ ਦੀ ਗ੍ਰਿਫਤਾਰੀ ਹੈ ਜੀ।
ਇਸ ਮਾਮਲੇ 'ਚ ਪੁਲਿਸ ਨੇ ਹਮਲਾ ਕਰਨ ਵਾਲੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਵੱਲੋਂ ਜਾਂਚ 'ਚ ਕੀ ਖੁਲਾਸੇ ਕੀਤੇ ਜਾਂਦੇ ਨੇ। Jagbani ਟੀਵੀ ਲਈ ਬਨੀਤ ਸ਼ਰਮਾ ਦੀ ਰਿਪੋਰਟ।